मतलब मेरा नाम है जी गुरमीत कौर गोतम सिंह नगर जी ਤੇ ਅਸੀਂ 15 ਨੰਬਰ ਚ ਜੀ ਇਹ 16 ਨੰਬਰ ਦੀ ਗੱਲ ਹੈ ਜੀ ਅਸੀਂ 16 ਨੰਬਰ ਚ ਮੈਂ ਆ ਗਈ ਸੀ ਜਿਸ ਟਾਈਮ ਅਗ ਲੱਗੀ ਆ ਤੇ ਉਸ ਟਾਈਮ ਮਤਲਬ ਨਾ ਇੱਕਦਮ 10 ਮਿੰਟ ਪਟਾਕੇ ਭਇਆ ਪੂਰੇ ਪੂਰੇ ਇੱਕਦਮ ਲਗਾਤਾਰ ਚੱਲੇ ਆ ਜੀ ਕਿਉਂਕਿ ਮੈਂ ਉੱਪਰ ਵੀ ਮੇਰੇ ਆ ਗਏ ਤੇ ਮੈਂ ਸਿਰ ਦੇ ਉੱਤੋਂ ਹਵਾ ਕਰਨ ਲੱਗੀ ਵੀ ਮੇਰੇ ਸਿਰ ਨੂੰ ਨਾ ਅਗ ਲੱਗ ਜਾਵੇ ਤੇ ਬਸ 5 ਮਿੰਟਾਂ ਦੇ ਵਿੱਚ ਹੀ ਪਤਾ ਲੱਗਿਆ ਕਿ ਇੱਕਦਮ ਅਗ ਸ਼ੁਰੂ ਹੋ ਗਈ ਜੀ ਅੱਗ ਲੱਗਣ ਦੇ ਬਾਵਜੂਦ ਅਸੀਂ ਰੌਲਾ ਪਾਉਣਾ ਸ਼ੁਰੂ ਕਰਤਾ ਜੀ ਨਾਲ ਦੀ ਨਾਲ ਅਸੀਂ ਗੱਡੀਆਂ ਨੂੰ ਫੋਨ ਕੀਤੇ ਜੀ ਫੈਕਟਰੀ ਘਟਾ ਲਗੰਗੇ ਮੁੰਡੇ ਸਾਰੇ ਇਕੱਠੇ ਹੋ ਗਏ ਜੀ ਬਸਤੀ ਦੇ ਸਾਰੇ ਹਾਂਜੀ ਹਾਂਜੀ ਇਹ ਨਹੀਂ ਪਤਾ ਜੀ ਇਸ ਗਲੀ ਦੇ ਵਿੱਚ ਹੀ ਪਟਾਕੇ ਪਏ ਲਗਾਤਾਰ ਪਏ ਹੈ ਜੀ 15 ਮਿੰਟ ਅਰੇ ਸ਼ੀਰ ਨੇ ਫੈਕਟਰੀ ਕਿੱਥੇ ਲੱਗਦਾ ਤੁਹਾਨੂੰ ਵੀ ਅਸਰ ਪਹੁੰਚ ਗਈ ਹੈ ਹਾਂਜੀ ਸਾਡੇ ਗਲੀ ਦੇ ਵਿੱਚ ਗਲੀ ਮਹੱਲੇ ਦੇ ਵਿੱਚ ਫੈਕਟਰੀ ਨਹੀਂ ਹੋਣੀ ਚਾਹੀਦੀ ਜੀ ਸਿਲੰਡਰ ਵੀ ਅੰਦਰ ਪਏ ਸੀ ਸਿਲੰਡਰ 25 ਸਿਲੰਡਰ ਸੀ ਕਿੰਨੇ ਸੀ ਜੀ ਬੱਚੇ ਸਾਡੇ ਮੁੰਡੇ ਆ ਖੜੇ ਹੈ ਜੀ ਕੋਲੇ ਸਾਰੇ ਬੱਚੇ ਸਾਡੇ ਸਾਰੇ ਬੱਚਿਆਂ ਨੇ ਜੀ ਸਿਲੰਡਰ ਬਾਹਰ ਘਟ ਘਟ ਜਿੰਨਾ ਵੀ ਇਹਨਾਂ ਦਾ ਮਤਲ ਲੱਕੜ ਵਾਲਾਂ ਜੋ ਵੀ ਸੀਗਾ ਸਾਡੇ ਮੁੰਡੇ ਨੇ ਮਿਹਨਤ ਕੀਤੀਆਂ ਜੀ ਸਾਰੇ ਜਾਣਿਆਂ ਦੇ ਨਾਲ ਬਹੁਤ ਬਹੁਤ ਨੁਕਸਾਨ ਜੀ ਬਹੁਤ ਜ਼ਿਆਦਾ ਜੀ ਸਾਡੇ ਘਰਾਂ ਦੇ ਵਿੱਚ ਵੀ ਅਸੀਂ ਅਸੀਂ ਵੀ ਮਤ ਜਾਂਦੇ ਜੀ ਸਾਡੇ ਘਰ ਨਾਲ ਲੱਗਦੇ ਆ ਜੀ ਦੇਖੋ ਤੁਸੀਂ ਆ ਵੀ ਦੇਖ ਲਓ ਕਿਉਂਕਿ ਇੱਕਦਮ ਧੂਆ ਰੋੜ ਹੋ ਗਿਆ ਸਾਡੇ ਬੱਚੇ ਸਾਰੇ ਘਰਾਂ ਚੋਂ ਬਾਹਰ ਭੱਜ ਗਏ ਠੀਕ ਹੈ ਜੀ ਇਹ ਨੁਕਸਾਨ ਵਾਧ ਤੋਂ ਵਾਧ ਹੋਇਆ ਹੈ ਬਾਕੀ ਸਾਡੇ ਘਰਾਂ ਦੇ ਵਿੱਚ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਜੀ ਸਾਡੀ ਹੱਥ ਬੰਨ ਕੇ ਬੇਨਤੀ ਹੈ ਸਾਡੇ ਛੋਟੇ ਛੋਟੇ ਬੱਚੇ ਆ ਜੀ ਸਾਡੇ ਨਹੀਂ ਇਸ ਤਰ੍ਹਾਂ ਦੀਆਂ ਫੈਕਟਰੀਆਂ ਹੋਣਨਾਂ ਚਾਹੀਦੀਆਂ ਇਹ ਤੋਂ ਪਹਿਲਾਂ ਥੋੜੇ ਆ ਆਪਣਾ ਪਟਾਕਿਆਂ ਦੀ ਫੈਕਟਰੀ ਸੀ ਉਹਨਾਂ ਦਾ ਵੀ ਨੁਕਸਾਨ ਹੋਇਆ ਸੀ ਪਰਿਵਾਰ ਮੱਚ ਗਿਆ ਸੀ ਜੀ ਆ ਦੂਜਾ ਮਸਲਾ ਫੇਰ ਹੋ ਗਿਆ ਸਾਡੀ ਵਸਤੀ ਦੇ ਵਿੱਚ ਇਸੇ ਫੈਕਟਰੀ ਨੂੰ ਦੂਜੀ ਵਾਰੀ ਅੱਗ ਲੱਗ ਚੁੱਕੀ ਹੈ ਜੀ ਹਾਂ ਨਹੀਂ ਇਸ ਇਹ ਦੂਜੀ ਵਾਰ ਲੱਗੀ ਜੀ ਇਸ ਦੇ ਵਿੱਚ ਇਹਦੇ ਵਿੱਚ ਦੂਜੀ ਵਾਰ ਲੱਗੀ ਜੇ ਕੋ ਪਟਾਕਿਆਂ ਵਾਲੀ ਫੈਕਟਰੀ ਸੀ ਉਧਰ 222 ਨੰਬਰ ਦੇ ਵਿੱਚ ਉਹ ਵੀ ਜਿਸ ਤਰ੍ਹਾਂ ਹੀ ਮੱਚੀ ਆ ਪਰਿਵਾਰ ਵੀ ਮੱਚ ਗਿਆ ਜੀ ਪਰ ਸਾਡੀ ਹੱਥ ਬੰਨ ਕੇ ਬੇਨਤੀ ਹੈ ਅਸੀਂ ਉਧਨ ਸਿੰਘ ਨਗਰ ਦੇ ਵਿੱਚ ਰਹਿਣ ਵਾਲੇ ਆ ਜੀ ਠੀਕ ਹੈ ਜੀ ਸਾਡੇ ਭੱਲੇ ਦੇ ਵਿੱਚ ਫੈਕਟਰੀਆਂ ਨਾ ਨਹੀਂ ਹੋਣੀਆਂ ਚਾਹੀਦੀਆਂ ਜੀ ਬਿਲਕੁਲ ਵੀ ਨਹੀਂ ਹੋਣੀਆਂ ਚਾਹੀਦੀਆਂ ਨੁਕਸਾਨ ਵੱਧ ਤੋਂ ਵੱਧ ਹੋ ਤੇ ਬਾਕੀ ਸਾਡਾ ਜਾਨੀ ਨੁਕਸਾਨ ਬਚਿਆ ਜੀ ਬਸ ਹਾਂ ਜੀ ਫਿਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸਾਗਰ ਕੁਮਾਰ ਜੀ ਹਾਂ ਕਿਹੜਾ ਇਰ加 ਹੈ ਸ਼ਹੀਦ ਉਦਮ ਸਿੰਘ ਨਗਰ ਗਲੀ ਨੰਬਰ 17 ਕੀ ਗੱਲ ਹੋਈ ਹੈ ਸਮਾਨ ਤੁਹਾਡਾ ਬਾਹਰ ਕੱਢਿਆ ਪਿਆ ਗੱਲ ਇਹ ਨਾਲ ਫਰਨੀਚਰ ਫੈਕਟਰੀ ਹੈ ਆਪਣੇ ਭਰਾਈ ਸ਼ਹਿਰੇ ਦੇ ਵਿੱਚ ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ ਸਾਰਾ ਸਾਡਾ ਮਕਾਨ ਦਾ ਸਾਰਾ ਨੁਕਸਾਨ ਹੋ ਗਿਆ ਸਮਾਨ ਬਾਰ ਕੱਢੀ ਬੈਠੇ ਆ ਸੋ ਛੋਟੇ ਛੋਟੇ ਬੱਚੇ ਅ ਵੀ ਕੱਲ ਨੂੰ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ ਤਾਂ ਕਿਸ ਤਰ੍ਹਾਂ ਦਾ ਹੋਇਆ ਨੁਕਸਾਨ ਨੁਕਸਾਨ ਜੀ ਸਾਰੀਆਂ ਕੰਧਾਂ ਬਾਟੀਆਂ ਛੱਤਾਂ ਬਾਟੀਆਂ ਹੀ ਸਾਡੀਆਂ ਅੱਗ ਦੇ ਨਾਲ ਬਹੁਤ ਸਮਾਨ ਦਾ ਨੁਕਸਾਨ ਤਾਂ ਸਮਾਨ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ ਮਕਾਨ ਸਾਰਾ ਕੰਡਮ ਹੋ ਗਿਆ ਸਾਡਾ ਡਿੱਗਨ ਦੇ ਤਾਰ ਤੇ ਆ ਗਿਆ ਸਾਰਾ ਮਕਾਨ ਕੀ ਲੱਗਦਾ ਹੈ ਫੈਕਟਰੀ ਜਿਹੜੀ ਸ਼ਹਿਰੀਂ ਚ ਲੱਗੀ ਹੋਈ ਹੈ ਕਿ ਠੀਕ ਹੈ ਬਹੁਤ ਗਲਤ ਹੈ ਜੀ ਅਸੀਂ ਪਹਿਲਾਂ ਵੀ ਇੱਥੇ ਕੇਐਸਵੀ ਰਿਆਸ਼ੀਰੀ ਜੇ ਪਹਿਲੀ ਵਾਰ ਫੈਕਟਰੀ ਹੋਣੀ ਨਹੀਂ ਚਾਹੀਦੀ ਤਾਂ ਇਹ ਕਾਨੂੰਨ ਦੇ ਅਧਾਰ ਨਾਲ ਗਲਤੀ ਹੈ ਇਹਨਾਂ ਨੂੰ ਕਾਨੂੰਨ ਨੂੰ ਸਾਡੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨੂੰ ਇੱਥੋਂ ਬੰਦ ਕਰਾਇਆ ਜਾਵੇ ਚੁਕਾਇਆ ਜਾਵੇ ਦੂਜੀ ਵਾਰੀ ਅੱਗ ਦਾ ਚਾਂਸ ਹੋ ਗਿਆ ਇਹ ਫੈਕਟਰੀ 'ਚ ਫਿਰ ਕੀ ਮੰਗ ਕਰੀ ਸਾਡੀ ਮੰਗ ਸਾਡੀ ਮੰਗ ਇਹ ਹੈ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਸਾਡਾ ਨੁਕਸਾਨ ਦਾ ਜਿੰਨਾ ਵੀ ਭਰਾਈ ਹੈਗੀ ਹੈ ਪੈਸਾ ਉਹਨਾਂ ਦਿੱਤਾ ਜਾਵੇ ਵੀ ਦੇਖਿਆ ਜਾਵੇ ਤੇ ਦੂਸਰੀ ਵਾਰੀ ਅੱਗ ਲੱਗੇ ਇੱਕ ਵਾਰੀ ਪਹਿਲਾਂ ਵੀ ਲੱਗੀ ਹਾਂਜੀ ਦੂਸਰੀ ਵਾਰੀ ਅੱਗ ਲੱਗੀ ਹੈ ਜੀ ਪਹਿਲਾਂ ਵੀ ਬਹੁਤ ਅਗਲ ਲੱਗੀ ਸੀ ਉਦੋਂ ਵੀ ਫਾਇਰ ਬ੍ਰਿਗੇਡ ਨਾਲ ਭਜਾਈਆਂ ਹੁਣ ਵੀ ਫਾਇਰ ਬ੍ਰਿਗੇਡ ਨਾਲ ਜਾ ਸਾਰਾ ਮਕਾਨ ਸਾੜਾ ਗਿਆ ਜੀ ਅੰਦਰ ਇਹਨਾਂ ਸਿਲੰਡਰ 'ਤੇ ਸੀ ਨਾ ਜਾਣੇ ਕੋਈ ਸਿਲੰਡਰ ਫਟ ਜਾਂਦਾ ਇੱਥੇ ਤਾਂ ਹੋਰ ਵੀ ਬਹੁਤ ਮਕਾਨਾਂ ਨੂੰ ਨੁਕਸਾਨ ਹੋਣਾ ਸੀ ਪਬਲਿਕ ਦਾ ਨੁਕਸਾਨ ਹੋਣਾ ਸਭਹੁੰ ਜਿੰਮੇਵਾਰ ਐ ਇਸ ਚੀਜ਼ ਤੇ ਸਾਡੀ ਇਹੀ ਮੰਗ ਹੈ ਜੀ ਇਹ ਫੈਕਟਰੀ ਤੇ ਬੰਦ ਕਰਾਈ ਜਾਵੇ ਰੈਸੀ ਏਰੀਆ 'ਚੋਂ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਨੁਕਸਾਨ ਦਿੱਤਾ ਜਾਵੇ ਮੇਰਾ ਨਾਮ ਮਦਲ ਸ਼ਰਮਾ ਜੀ ਕਿਹੜਾ ਰੀਆ ਹੈ ਹਾਂ ਇਹ ਉਦਮ ਸਿੰਘ ਨਗਰ ਗਲੀ ਨੰਬਰ 17 ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਇਹ ਅੱਛਾ ਇੱਥੇ ਬੈਡਨ ਮਾਰੀਆਂ ਬਣਾਉਣੇ ਆ ਅੱਛਾ ਸੋਫੇ ਵਗੈਰਾ ਤੇ ਚਾਨਕ ਪੁੱਤ ਨਹੀਂ ਆ ਹਮ ਤਾਂ ਘਰੇ ਗਏ ਆ ਜੀ ਸਾਰੇ ਬੰਦੇ ਸੁੱਟੀ ਕੀਤੀ ਹੈ ਦੀਵਾਲੀ ਮਨਾਈ ਅੱਜ ਤੇ ਚਾਨਕ ਉੱਤਰ ਗਿਆ ਨੂੰ ਫੋਨ ਆਇਆ ਵੀ ਅੱਗ ਲੱਗ ਗਈ ਰੱਬ ਜਾਣੇ ਜੀ ਹੁਣ ਕੀ ਹੋਇਆ ਇਹਨੂੰ ਕੱਲ ਨੂੰ ਪਤਾ ਲੱਗੂਗਾ ਜੀ ਨੇਵਰ ਵੀ ਰਹਿੰਦੀ ਇੱਥੇ ਨੇਵਰ ਰਹਿੰਦੇ ਜੀ ਵਿੱਚ 6 ਬੰਦੇ ਤਾਂ ਇੱਕ ਰਹਿੰਦੇ ਜੀ ਇੱਕ ਪਰਿਵਾਰ ਰਹਿੰਦਾ ਵਿੱਚ ਨੇਵਰ ਸਹੀ ਸਾਰੇ ਸਾਰੇ ਲੇਬਰ ਵਾਲੇ ਸਹੀ ਸਾਬਤ ਨੇ ਸਹੀ ਆ ਕਿੰਨਾ ਨੁਕਸਾਨ ਮੰਨ ਲਓ ਕਿੰਨਾ ਨੁਕਸਾਨ ਨੁਕਸਾਨ ਕਾਫੀ ਹੋ ਗਿਆ ਜੇ ਨੁਕਸਾਨ ਨਾਲ ਨਹੀਂ ਕੋਈ ਸਾਹ ਲੱਗ ਸਕਦੇ ਇਹ ਤਾਂ ਮੈਂ 2 ਦਿਨ ਨਹੀਂ ਹੋਏ ਗੱਡੀਆਂ ਨਹੀਂ ਮਾਲ ਮਾਲਾ ਗਿਆ ਕੇ ਰੱਖਿਆ ਨਰਦਵਾਲੀ ਕਰਕੇ ਕਿੰਨਾ ਮਾਲ ਮਗਾਇਆ ਸੀ ਮਾਲ ਬਹੁਤ ਮਗਾਇਆ ਸੀ 3-4 ਟਰੱਕ ਤਾਂ ਮੈਂ ਮਾਲ ਸਾਗਮਣ ਲੱਕੜ ਦੇ ਮਗਾਇਆ ਰੱਖਿਆ ਜੀ ਹੁਣ ਅੱਗ ਤੇ ਕੰਟਰੋਲ ਹੋ ਗਿਆ ਹਾਂਜੀ ਕੰਟਰੋਲ ਹੋ ਗਿਆ ਜੀ ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ ਸਫਾਇਰ ਅਫਸਰ ਤੇ ਸਾਨੂੰ ਜਿਵੇਂ ਹੀ ਸੂਚਨਾ ਮਿਲੀ ਕਿ ਉਦਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ 17 ਦੇ ਵਿੱਚ ਇੱਕ ਪਲਾਈ ਫੈਕਟਰੀ ਜਿੱਥੇ ਕਿ ਬੈੱਡ ਵਗੈਰਾ ਵੀ ਬੰਦੇ ਨੇ ਉੱਥੇ ਅੱਗ ਲੱਗੀ ਹੈ ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ ਆਊਟ ਆਊਟ ਆਫ ਸਟੇਸ਼ਨ ਵੀ ਫਾਇਰ ਟੈਂਡਰ ਲਗਾ ਰੱਖਿਆ ਸੀ ਇੱਕ ਉਹਨਾਂ ਨੂੰ ਰਵਾਨਾ ਕੀਤਾ ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗਵਰਨਮੈਂਟ ਵੱਲੋਂ ਬਾਊਜ਼ਰ ਮਿਲਿਆ ਜਿੰਦਾ ਕਿ 14 14000 ਲੀਟਰ ਕਪੈਸਿਟੀ ਹੈ ਉਹ ਵੀ ਨਾਲ ਦੀ ਨਾਲ ਭੇਜਤਾ ਇੱਕ ਆਪਦੀ ਫਾਇਰ ਟੈਂਡਰ ਹੋਰ ਅਤੇ ਉਸ ਤੇ ਨਾਲ ਹੀ ਮੈਂ ਕਯੂਆਰ ਵੀ ਤੇ ਵੀ ਇੱਥੇ ਮੌਜੂਦ ਆ ਜੀ ਇਸ ਟਾਈਮ ਸਿਚੁਏਸ਼ਨ ਹੈ ਅੰਡਰ ਆਫ ਕੰਟਰੋਲ ਹੈ ਜੀ ਕਿੰਨੇ ਗੱਡੀਆਂ ਹਰ ਟੈਂਡਰ ਦੇ ਉੱਤੇ ਚੱਲੇ ਆਪਣੇ ਕੋਲੇ ਜੀ ਇਸ ਟਾਈਮ 10 ਫਾਇਰ ਟੈਂਡਰ ਨੇ ਜੀ ਇੱਥੇ ਕਿੰਨੇ ਭੇਜੇ ਗਏ ਇੱਥੇ ਜੀ ਇੱਥੇ ਅਸੀਂ ਟੋਟਲ 5 ਭੇਜਿਆ ਜੀ ਪਤਾ ਲੱਗਾ ਵੀ ਇਹ ਅੱਗ ਕਾਸ ਨ ਲੱਗੀ ਜੀ ਇਹ ਹਲੇ ਤਾਂ ਪਤਾ ਨਹੀਂ ਚੱਲਿਆ ਜੀ ਥੋੜਾ ਬੁਝਾ ਲੀਏ ਉਸ ਤੋਂ ਬਾਅਦ ਅਸੀਂ ਜਾਂਚ ਪੜਤਾਲ ਕਰਕੇ ਆਪ ਜੀ ਨੂੰ ਜ਼ਰੂਰ ਦੱਸਾਂਗੇ ਜੀ ਹੁਣ ਅਗਰ ਕੰਟਰੋਲ ਚ ਹੈ ਹਾਂ ਜੀ ਕੰਟਰੋਲ ਚ ਹੈ ਜੀ ਔਰ ਗੱਡੀਆਂ ਵਰਕ ਵੀ ਕਰ ਰਹੀਆਂ ਜੀ ਜੇ ਥੋੜੀ-ਮੋਟੀ ਰਹਿ ਗਈ ਤਾਂ ਉਹਦੇ ਤੇ ਵੀ ਅਸੀਂ ਪਾਣੀ ਪੁਣੀ ਪਾ ਕੇ ਇਹਨਾਂ ਤੋਂ ਨੁਕਸਾਨ ਪੰਚਾਇਤ ਬਗੈਰ ਆਪ ਦਾ ਕੰਟਰੋਲ ਕਰ ਰਹੇ ਆਂ। ਤੁਹਾਨੂੰ ਤੁਹਾਡਾ ਕੀ ਜਾਣਦੇ ਨੇ ਅੱਜ ਸਾਨੂੰ ਹਰਜੀਵਨ ਸਿੰਘ ਐਸਚੋਕ ਨਾਲ ਕਲੌਨੀ। ਇਹ ਉਦੋਂ ਸਿੰਘ ਨਗਰ ਦੀ 17 ਨੰਬਰ ਗਲੀ ਹੈ ਜੀ। ਸਾਨੂੰ ਤਲਾਹ ਮਿਲੀ ਵੀ ਇੱਥੇ ਕੋਈ ਫੈਕਟਰੀ ਹੈਗੀ ਫਰਨੀਚਰ ਦੀ। ਉਥੇ ਅੱਗ ਲੱਗ ਗਈ ਅਸੀਂ ਫੌਰਨ ਇੱਥੇ ਪਹੁੰਚੇ ਆਂਗੇ। ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਫਾਇਰ ਬ੍ਰਿਗੇਡ ਵੀ ਆ ਗਈ ਹੈ। ਔਰ ਜਿਹੜੇ ਆਸ-ਪਾਸ ਦੇ ਲੋਕ ਆ ਜਿਹੜੇ ਉਹ ਬੜੀ ਹੌਸ ਨਾਲ ਮਦਦ ਕਰ ਰਹੇ ਹੈਗੇ। ਤੇ ਤਕਰੀਬਨ ਜਿਹੜੇ ਅੱਗ ਤੇ ਕਾਬੂ ਪਾ ਲਿਆ ਗਿਆ। ਪੇਰੇ ਪਰਿਵਾਰ ਵੀ ਆ ਗਏ ਵਿੱਚ। ਹਾਂਜੀ ਮਤਲਬ ਹਰ ਇੱਕ ਤਰ੍ਹਾਂ ਦੀਆਂ ਸਸਤਾਵਾਂ ਜਿਹੜੀਆਂ ਕਾਫੀ ਪਹੁੰਚੀਆਂ ਹੋ ਜਾਂਗੀਆਂ ਤੇ ਨੁਕਸਾਨ ਲੱਗਦਾ ਨੁਕਸਾਨ ਬਾਰੇ ਹਜੇ ਕੋਈ ਜਾਣਿਆ ਨਹੀਂ ਕਿ ਉਹ ਨੁਕਸਾਨ ਉਹ ਮਾਲਕ ਆਏ ਹੋਏ ਆ ਉਹਨਾਂ ਨਾਲ ਗੱਲਬਾਤ ਕਰਕੇ ਜੋ ਦੱਸਣਗੇ ਨੁਕਸਾਨ ਦਾ ਤਾਂ ਆਈਡੀਆ ਬਾਅਦ ਚ ਪਤਾ ਲੱਗੂਗਾ ਪਰ ਇੱਕ ਵਾਰੀ ਅੱਗ ਤੇ ਕਾਬੂ ਪਾ ਲਿਆ ਗਿਆ ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਲੱਗਿਆ ਅੱਗ ਦੇਖੋ ਜੀ ਇਹ ਸਾਰਾ ਉੱਪਰੋਂ ਤਾਂ ਕਵਰੇਗਾ ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ ਜਿਵੇਂ ਦੀਵਾਲੀ ਦਾ ਤਿਹਾਰ ਹੈਗਾ ਮਤਲਬ ਕੋਈ ਆਸਤਵਾਜੀ ਵਾਰਾ ਇਸ ਤਰ੍ਹਾਂ ਦਾ ਨਹੀਂ ਲੱਗਦਾ ਕੋਈ ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੋਇਆ ਹੈਗਾ ਹਾਂਜੀ ਬੰਦੇ ਰਹਿੰਦੇ ਆ ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਜੀ ਬਾਅਦ ਚ ਮਤਲਬ ਉਹਨਾਂ ਨੂੰ ਜਦੋਂ ਪਤਾ ਲੱਗਿਆ ਧੂਆ ਨਿਕਲਿਆਗਾ ਫਿਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ ਹੈਗਾ ਨਹੀਂ ਜਾਣੀ ਨੇ ਸਾਲਾਂ ਨੂੰ